ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਲਾਕੇ ਦੇ ਸਤਿਕਾਰਯੋਗ ਡਾਕਟਰ ਭੁਪਿੰਦਰ ਸਿੰਘ ਜੀ ਅੱਜ PRABH ASHRAM ਵਿਖੇ ਆਏ। ਲੋਹੜੀ ਦੇ ਪਵਿੱਤਰ ਤਿਉਹਾਰ 'ਤੇ, ਅੱਜ ਪਵਿੱਤਰ ਦਿਹਾੜੇ ਵਾਲੇ ਦਿਨ ਉਹਨਾਂ ਨੇ PRABH ASHRAM ਵਿਖੇ ਬਜ਼ੁਰਗਾਂ ਦੇ ਨਾਲ ਇਹਨਾਂ ਖੁਸ਼ੀਆਂ ਨੂੰ ਸਾਂਝੇ ਕਰਦੇ ਹੋਏ ਆਪਣੇ ਹੱਥੀਂ ਮੂੰਗਫਲੀ, ਰਿਉੜੀਆਂ ਵਗੈਰਾ ਬਜ਼ੁਰਗਾਂ ਨੂੰ ਵੰਡੀਆਂ। ਸੋ ਬਜ਼ੁਰਗਾਂ ਨੂੰ ਵੀ ਬਹੁਤ ਖੁਸ਼ੀ ਹੋਈ ਕਿ ਕੋਈ ਆਪਣੇ ਸਮੇਂ ਵਿੱਚੋਂ ਕੁਝ ਸਮਾਂ ਕੱਢ ਕੇ ਸਾਡੇ ਨਾਲ ਖੁਸ਼ੀਆਂ ਨੂੰ ਸਾਂਝੀਆਂ ਕਰਨ ਵਾਸਤੇ ਆਇਆ ਹੈ। ਸੋ ਬਜ਼ੁਰਗਾਂ ਦੀਆਂ ਖੁਸ਼ੀਆਂ ਲੈ ਕੇ ਡਾਕਟਰ ਸਾਹਿਬ ਨੇ ਵੀ ਬਹੁਤ ਧੰਨਵਾਦ ਕੀਤਾ ਸਾਰਿਆਂ ਦਾ। ਸੋ ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ, ਡਾਕਟਰ ਸਾਹਿਬ ਨੂੰ ਤੰਦਰੁਸਤੀਆਂ ਬਖਸ਼ਣ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੂੰਗਫਲੀ ਨਹੀਂ ਖਾਣੀ? ਚੱਬੀ ਨਹੀਂ ਜਾਂਦੀ? ਚੱਲ ਕੋਈ ਨਹੀਂ, ਤਾਂ ਹੀ ਮੈਂ ਪੋਲੇ ਪੋਲੇ ਲਿਆਂਦੇ, ਮੈਂ ਦੂਜੇ ਲਿਆਂਦੇ ਨਹੀਂ, ਉਹ ਚਿਲਵੇ ਜੇ ਉਹ। ਲੈ ਮਾਤਾ, ਤੂੰ ਮੂੰਗਫਲੀ ਚੱਬ ਲੇਗੀ? ਮਾਤਾ ਦੇ ਦੰਦ ਕਾਇਮ ਆ।
ਦੰਦਾਂ ਦੁੰਦਾਂ ਹੈ ਨਹੀਂ, ਦੰਦ ਹੀ ਲੱਗਾ।
ਚਲੋ ਕੋਈ ਨਹੀਂ। ਸਰਮਲਾ। ਇਹ ਉੱਧਰ ਖੜੀ ਖਾਈ ਹੁੰਦੀ।